ਚਾਚਾ ਖੜਾ ਮੋਬਾਈਲ ਦੇਖੀ ਜਾਂਦਾ। ਉਹ ਕਿਵੇਂ ਆ ਚਾਚਾ?
ਠੀਕ ਹੈ, ਠੀਕ ਹੈ। ਹੋਰ ਭਤੀਜ?
ਠੀਕ ਆ ਬਸ ਯਾਰ, ਕੋਈ ਕਰਦੇ ਮੇਰਾ ਵੀ ਹੱਲ, ਦਾੜੀ 'ਚ ਚਿੱਟੇ ਝਾਕਣ ਲੱਗ ਗਏ ਵਾਲ। ਕੋਈ ਦਿਖਾ- ਚੜਾ ਦੇ ਕੋਈ ਮੋਟਰਸਾਈਕਲ ਦੇ ਮਗਰ, ਅਸੀਂ ਵੀ ਰੱਖੜੀਆਂ ਬੰਨਣ ਜਾਇਆ ਕਰੀਏ, ਰੱਖੜੀਆਂ ਦਾ ਦਿਨ ਅੱਜ।
ਓਏ ਤੂੰ ਰਹਿਣ ਦੇ ਪੰਗਿਆਂ ਚੋਂ, ਕੁਛ ਨਹੀਂ ਹੈਗਾ ਵਿਆਹਾਂ ਬੂਹਾਂ ਚ, ਪਹਿਲਾਂ ਪਹਿਲਾਂ ਹੀ ਚਾਅ ਹੁੰਦਾ ਇਹ ਸਾਰਾ।
ਚਾਚਾ ਤੇਰਾ ਹੋ ਗਿਆ, ਤੂੰ ਤਾਈਓ ਕਹਿਣਾ।
ਓਏ ਨਹੀਂ।
ਨਹੀਂ ਕਿਉਂ?
ਸਰਦਾ ਨਹੀਂ।
ਮੈਂ ਨਹੀਂ ਸਾਰਦਾ ਯਾਰ।
ਚੰਗਾ ਆ ਜਾ, ਕਰਾ ਦੂੰਗਾ। ਜਾਂ ਪਹਿਲਾਂ ਤੈਨੂੰ ਘਰੇ ਚਾਹ ਪਿਆਉਣਾ ਮੈਂ, ਆ ਜਾ।
ਚੱਲ ਚਾਹ ਪੀ ਕੇ ਫੇਰ ਨਾਲੇ ਮਾਸੀ ਨੂੰ ਕਹਿੰਦੇ ਆ ਵੀ ਕਰੂ ਆਪੀ।
ਹਾਂ ਆ ਤੈਨੂੰ ਚਾਹ ਨਾਲੇ ਕਰਦੇ ਕਰਦੇ ਆ ਰਿਸ਼ਤੇ ਦੀ ਗੱਲ।
ਚਾਚਾ ਬਾਹਰ ਤਾਂ ਡਾ ਰੱਖਿਆ ਓਏ।
ਸੁੱਖੀ ਬਾਹਰ ਖੋਲਿਓ।
ਖੜਕਾਲਾ ਬਾਹਰ।
ਖੋਲ ਆ ਗਏ।
ਨਾ ਕੀ ਗੱਲ ਐ, ਕਿਵੇਂ ਬਾਹਰ ਤੋੜਨਾ ਕਰਿਆ? ਕਿੱਧਰ ਨਿਕਲਿਆ ਸੀ ਤੜਕੇ ਦਾ?
ਉਹ ਕੰਮ ਗਏ ਸੀ ਪਿੰਡ 'ਚ।
ਕੰਮ ਗਿਆ ਸੀ? ਬੰਦਾ ਕਮ ਸੇ ਕਮ ਟੁਕੜਾ ਦਾ ਟਾਈਮ ਨਾਲ ਝੁਲਸ ਸਕਦਾ ਹੈ। ਇਹਨੂੰ ਕਿੱਧਰ ਚੱਕੀ ਫਿਰਦਾ?
ਇਹ ਦੋਸਤ ਹੈ ਮੇਰਾ।
ਆ ਦੋਸਤ ਆ ਤੇਰਾ, ਕਰ ਲਿਆਉਂਦਾ ਇੱਥੇ ਲਾਦੜੂ ਇਕੱਠੇ।
ਉਹ ਕਿੱਧਰ?
ਚਾਚਾ ਬਸ ਮੈਂ ਤਾਂ ਛੜੇ ਹੀ ਸਾਰ ਲੂ, ਮੈਂ ਤਾਂ ਜਾਣਾ ਬਈ।
ਓਏ ਆ ਜਾ, ਕਰਾਵਾਂਗੇ ਤੇਰਾ ਰਿਸ਼ਤਾ।
ਨਾ ਮੈਨੂੰ ਤਾਂ ਲੋੜ ਨਹੀਂ, ਬਸ ਮੈਂ ਤਾਂ ਲੱਗ ਗਿਆ ਪਤਾ।
ਓਏ ਆ ਜਾ, ਆ ਜਾ।
ਨਾ ਨਾ ਬਸ ਰਹਿਣ ਦੇ।